ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ।
ਖੇੜਾ ਸਾਹਿਬ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਜਿਵੇਂ ਕਿ ਤੁਸੀਂ ਕਹਿ ਹੀ ਰਹੇ ਹੋ ਕਿ ਇਸ ਜ਼ਿਮਨੀ ਚੋਣ ਤੋਂ ਬਾਅਦ ਦੇ ਵਿੱਚ ਨਾ ਤਾਂ ਕੋਈ ਸਰਕਾਰ ਬਦਲਣੀ ਹੈ ਤੇ ਨਾ ਹੀ ਕੋਈ ਨਵੀਂ ਬਣਨੀ ਹੈ ਸਰਕਾਰ, ਪਰ ਫਿਰ ਵੀ ਪਿਛਲੇ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਕੇਜਰੀਵਾਲ ਦਾ ਨਾਦਾਰਦ ਰਹਿਣਾ ਅਤੇ ਕਾਂਗਰਸ ਆਗੂਆਂ ਦੇ ਵੱਲੋਂ ਇਕੱਠ ਦਿਖਾ ਕੇ ਵੀ ਇਕੱਠੇ ਨਾ ਚੱਲਣਾ, ਇਹ ਸਭ ਪੰਜਾਬ ਦੇ ਲਈ ਕਿਹੜੇ ਮੁੱਦੇ ਬਣ ਰਹੇ ਨੇ ਜਿਸ ਦੇ ਕਰਕੇ ਲੋਕਾਂ ਦੇ ਵਿੱਚ ਇਹਨਾਂ ਦਾ ਭਰੋਸਾ ਬਣ ਸਕੇ, ਯਾਨੀ ਕਿ ਲੋਕ ਇਹਨਾਂ ਤੇ ਭਰੋਸਾ ਕਰ ਸਕਣ?
ਹਾਂ ਬਿਲਕੁਲ, ਚੱਲਦੇ ਚੱਲਦੇ ਤੁਸੀਂ ਜਿਹੜਾ ਸਵਾਲ ਲੱਭਿਆ ਕੀਤਾ ਕਿ ਗੱਲ ਤੇ ਇਹ ਹੈਗੀ ਆ ਕਿ ਤੁਸੀਂ ਦੇਖਿਆ, ਹੈਰਾਨਗੀ ਦੀ ਗੱਲ ਹੈ ਕਿ ਕਹਿੰਦੇ ਫਾਈਟ ਟਿਲ ਐਂਡ, ਆਖਰੀ ਦਮ ਤੱਕ ਲੜੋ।
ਹੂੰ ਹੂੰ
ਇਹ ਸਾਡੇ ਸਪੋਰਟਸ ਵਿੱਚ ਕਹਿੰਦੇ ਆ।
ਹੂੰ ਜੀ।
ਉਹ ਕਹਿੰਦੇ ਜੇ ਤੇ ਨਾ ਫ੍ਰੈਕਸ਼ਨ ਆਫ ਸੈਕਿੰਡ ਵੀ ਤੁਸੀਂ ਮਤਲਬ ਕਿਤੇ ਧੋਖਾ ਖਾ ਗਏ, ਤੁਸੀਂ ਹਾਰ ਜਾਣਾ, ਹਨਾ।
ਹੂੰ ਹੂੰ ਬਿਲਕੁਲ ਜੀ।
ਤੁਸੀਂ ਹੈਰਾਨ ਹੋ ਜਾਓਗੇ ਜਦੋਂ ਨਾ ਓਲੰਪਿਕ ਦੇ ਵਿੱਚ ਪੀਟੀ ਊਸ਼ਾ ਚੌਥੇ ਸਥਾਨ ਤੇ ਆਈ ਹੈ ਤੇ ਉਹਦਾ ਫਰਕ ਪਤਾ ਕਿੰਨਾ ਸੀ?
ਹੂੰ ਹੂੰ ਹੂੰ
ਇੱਕ ਸੈਕਿੰਡ ਦਾ 100ਵਾਂ ਹਿੱਸਾ।
ਓ।
ਇੱਕ ਕਾਗਜ਼ ਨਹੀਂ ਹੁੰਦਾ, ਕਾਗਜ਼ ਕਿੰਨਾ ਪਤਲਾ, ਉਹਨੂੰ 100 ਵਾਰੀ ਵੱਢ ਦਿਓ, ਜਿੰਨਾ ਬਚਿਆ ਉਨੀ ਪਿੱਛੇ ਸੀ।
ਹੂੰ ਹੂੰ ਜੀ। ਹੂੰ ਫੇਰ ਹਾਰ ਗਏ। ਹੂੰ
ਮਤਲਬ ਜਦੋਂ ਤੁਹਾਡਾ ਨਾ ਨੈਕ ਟੂ ਨੈਕ ਫਾਈਟ ਹੋਵੇ, ਉਦੋਂ ਤੁਹਾਡਾ ਥੋੜਾ ਜਿਹਾ ਵੇਸਲਾਪਨ ਤੁਹਾਨੂੰ ਲੈ ਪੈਂਦਾ, ਠੀਕ ਆ।
ਜੀ। ਹੂੰ ਬਿਲਕੁਲ ਜੀ। ਹੂੰ
ਹੁਣ ਪਿਛਲੇ 4 ਦਿਨ ਤੋਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ, ਹਨਾ, ਜੋ ਖਲੀਫੇ ਨੇ ਇਲੈਕਸ਼ਨ ਦੇ ਵਿੱਚ, ਜਿਹਨਾਂ ਲੋਕ ਸੁਣਦੇ ਨੇ, ਚੁਟਕਲੇ ਸੁਣਦੇ, ਜਿਹਨਾਂ ਦੇ ਵਿਅੰਗ ਸੁਣਦੇ ਨੇ, ਉਹ ਗਏ ਹੀ ਨਹੀਂ।
ਹੂੰ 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 ਹੂੰ
ਉੱਥੇ ਮੀਟਿੰਗ ਵੀ ਹੋ ਰਹੀ ਆ ਤੇ ਉਹਨੇ ਵੀਸੀ ਕੀਤੀ ਹੈ, ਹਨਾ, ਵੀਡੀਓ ਕਾਨਫਰੰਸ ਤੇ ਗੱਲ ਕੀਤੀ ਹੈ ਕਿ ਤੁਸੀਂ ਵੋਟਾਂ ਪਾਓ, ਮੇਰੀ ਸਿਹਤ ਠੀਕ ਨਹੀਂ।
ਹੂੰ ਹੂੰ ਜੀ।
ਹੁਣ ਉਹਨਾਂ ਦੀ ਸਿਹਤ ਠੀਕ ਨਹੀਂ
ਹੂੰ
ਜਾਂ ਠੀਕ ਨਾ ਰੱਖੀ ਗਈ ਹੈ,
ਹੂੰ <laughs> ਜੀ।
ਹਨਾ, ਦਾਖਲ ਤੇ ਨਹੀਂ ਕਿਤੇ, ਘਰੇ ਹੀ ਆ, ਪੀਜੇ ਦਫ਼ਤਰ ਜਾਂਦੇ ਲੋਕੀ ਪਤਾ ਕਰਨ ਜਾਂਦੇ ਜਾਂ ਉਸ ਡਾਕਟਰ ਜਾਂਦੇ ਦੱਸਦੇ ਆ, ਤੇ ਉਹ ਮਜੀਠੀਆ ਸਾਹਿਬ ਤੇ ਕੁਝ ਹੋਰ ਕਹਿ ਰਹੇ ਆ ਨਾ, ਤੇ ਉਹ ਕਹਿੰਦੇ ਉਹਦੀ ਸੰਤਰਾ ਖਰਾਬ ਕਰਦੀ ਉਹਨਾਂ ਨੂੰ, ਹਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਮਜੀਠੀਆ ਸਾਹਿਬ ਨੂੰ, ਉਹਨਾਂ ਦੇ ਪਰਿਵਾਰ ਦੇ ਮੈਨੂੰ ਲੱਗਦਾ ਕਿ ਉਹ ਜੋਸ਼ੀ ਹੈ, ਤੇ ਉਹ ਦੱਸਦੇ ਉੱਥੇ ਆਹ ਗੱਲ ਹੋ ਗਈ, ਆਹ ਗੱਲ ਹੋ ਗਈ ਆ।
ਹੂੰ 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 <laughs> ਜੀ। ਜੀ ਜੀ ਜੀ।
ਤੇ ਗੱਲ ਇਹ ਹੈਗੀ ਆ ਕਿ ਹੁਣ ਭਗਵੰਤ ਮਾਨ ਸਾਹਿਬ 4 ਦਿਨ ਤੋਂ ਸਿਹਤਯਾਬ ਨਾ ਹੋਣ ਕਰਕੇ ਉੱਥੇ ਨਹੀਂ ਗਏ,
ਹੂੰ
ਹਨਾ। 4 ਦਿਨ ਤੋਂ ਮਤਲਬ ਹੈਗਾ ਕਿ ਉਹ ਮਜੀਠੀਆ ਸਾਹਿਬ ਕਹਿੰਦੇ ਕਿ ਜਿਹੜੀ ਸ਼ਾਮ ਨੂੰ ਉਹਨਾਂ ਨੂੰ ਬਿਮਾਰੀ ਪੈਂਦੀ ਹੈ, ਕੋਈ ਅਟੈਕ ਹੁੰਦਾ, ਉਸ ਤੋਂ ਬਾਅਦ ਫਿਰ ਹੋ ਜਾਂਦੇ ਠੀਕ, ਹੈ ਨਾ, ਦਵਾਈ ਜ਼ਿਆਦਾ ਸ਼ਾਮ ਨੂੰ ਜ਼ਿਆਦਾ ਲੈ ਲੈਂਦੇ।
ਹੂੰ ਜੀ।
ਇਹ ਗੱਲ ਵੱਖਰੀ ਹੈਗੀ ਆ, ਪਰ ਗੱਲ ਹੈਗੀ ਆ ਕਿ ਇੱਕ ਦਿਨ ਤੋਂ ਪਹਿਲਾਂ ਕੇਜਰੀਵਾਲ ਵੀ ਕੱਲ੍ਹ ਨਹੀਂ ਉੱਥੇ ਪਹੁੰਚੇ, ਲਾਸਟ ਸੀ, ਠੀਕ ਹੈ ਕਿ ਨਹੀਂ?
ਹੂੰ ਹੂੰ
ਉਹਨਾਂ ਨੂੰ ਵੀ ਸੱਦ ਲਿਆ ਸੀ ਦਿੱਲੀ ਵਾਲਿਆਂ ਨੇ, ਕਿਉਂਕਿ ਇਨਕੁਆਇਰੀ ਚੱਲਦੀਆਂ।
ਹੂੰ ਜੀ।
ਜਦੋਂ ਤੁਸੀਂ ਤੁਹਾਡੇ ਪੈਰ ਦਲਦਲ ਦੇ ਵਿੱਚ ਹੋਣ, ਤੁਸੀਂ ਖੁੱਭੇ ਹੋਏ ਹੋ ਉਸ ਭ੍ਰਿਸ਼ਟਾਚਾਰ ਦੇ ਵਿੱਚ, ਫਿਰ ਤੁਸੀਂ ਕਿਹੜਾ ਸਫੈਦ ਚਾਦਰ ਲੈ ਕੇ ਲੰਘ ਰਹੇ ਲੋਕਾਂ ਵਿੱਚ ਜਾਓਗੇ ਤੁਸੀਂ, ਹਨਾ?
ਹੂੰ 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 ਜੀ।
ਹੁਣ ਭਗਵੰਤ ਮਾਨ ਸਾਹਿਬ ਨਹੀਂ ਗਏ।
ਹੂੰ
ਅੱਜ ਸਿਸੋਦੀਆ ਸਾਹਿਬ ਨੇ ਕਮਾਨ ਸੰਭਾਲੀ ਉੱਥੋਂ ਦੀ।
ਹੂੰ
ਸਿਸੋਦੀਆ ਸਾਹਿਬ ਮਤਲਬ ਠੀਕ ਆ, ਉੱਥੇ ਜਿਹੜੇ ਮੇਰੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਉਹਨਾਂ ਨੂੰ ਭਾਸ਼ਾ ਚੰਗੀ ਲੱਗਦੀ, ਉਹਨਾਂ ਹਿੰਦੀ ਵਧੀਆ ਬੋਲਦੇ ਆ, ਲੇਕਿਨ ਸਾਡਾ ਪੰਜਾਬੀ ਕਲਚਰ ਥੋੜ੍ਹਾ
ਜੀ। ਹੂੰ ਬਿਲਕੁਲ।
ਲੋਕੀ ਸੋਚਦੇ ਆ ਵੀ ਸਿਸੋਦੀਆ ਸਾਹਿਬ ਹਮੇਂ ਨਹੀਂ ਮਾਲੂਮ ਆਪ ਕਿਆ ਕਹਿ ਰਹੇ ਹੈ ਨਾ।
ਜੀ ਜੀ ਜੀ। ਹੂੰ ਹੂੰ
ਨਾ, ਉਹ एक साथ रहता है, हम बता देंगे लोगों को क्या करना है, ਲੇਕਿਨ ਨਹੀਂ ਪਤਾ।
ਹੂੰ ਹੂੰ
ਅੱਜ ਉਹ ਦਿੱਲੀ ਦੀ ਸਰਕਾਰ ਜਿਹੜੀ ਹਾਰੀ ਹੋਈ ਆ, ਉਹ ਸੰਭਾਲ ਰਹੀ ਸੀ ਪੰਜਾਬ ਨੂੰ। ਇਹਦੇ 'ਚ ਭਗਵੰਤ ਮਾਨ ਸਾਹਿਬ ਨੂੰ ਠੇਸ ਪੁੱਜਦੀ
ਹੂੰ
ਹੈ। ਇਲੈਕਸ਼ਨ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਕਦੇ ਵੀ ਨਹੀਂ ਚਾਹੁੰਦੇ ਸੀ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣਨ।
ਹੂੰ ਜੀ।
ਉਹਨਾਂ ਨੇ ਡੋਰੇ ਪਾਏ ਸੀਗੇ ਰਾਜੇਵਾਲ ਸਾਹਿਬ ਤੇ, ਬਲਬੀਰ ਸਿੰਘ ਰਾਜੇਵਾਲ ਤੇ, ਵੀ ਤੁਸੀਂ ਕਿਸਾਨਾਂ ਸਾਨੂੰ ਮਦਦ ਕਰੋ, ਤੁਸੀਂ ਇੰਨੇ ਇੰਟੈਲੀਜੈਂਟ ਹੋ, ਤੁਸੀਂ ਪੜ੍ਹਾਇਆ, ਤੁਹਾਨੂੰ ਅਸੀਂ ਮੁੱਖ ਮੰਤਰੀ ਦਾ।
ਹੂੰ ਹਾਂਜੀ। ਜੀ ਜੀ। ਹੂੰ ਉਹਦਾ
ਉਹਨਾਂ ਨੇ ਡੋਰੇ ਪਾਏ ਸੀ ਨਵਜੋਤ ਸਿੱਧੂ ਤੇ ਵੀ ਤੁਸੀਂ ਐਂਟਰ ਕਰ ਦਿਓ, ਮੈਂ ਬਦਲ ਸਕਦੇ ਹਾਂ।
ਹੂੰ ਜੀ ਜੀ ਜੀ। ਹੂੰ ਹੂੰ
ਭਗਵੰਤ ਮਾਨ ਦੀ ਵਾਰੀ ਨਹੀਂ ਸੀ। ਜਦੋਂ ਦੇਖਿਆ ਨਹੀਂ ਆਵਾਜ਼ ਆਈ, ਤੇ ਫਿਰ ਉਹਨੇ ਭਗਵੰਤ ਮਾਨ ਤੇ ਇੱਕ ਗੇਮ ਚਲਾਈ ਸੀ ਵੀ ਹੁਣ ਪਬਲਿਕ ਓਪੀਨੀਅਨ ਲੈ ਲਿਆ।
ਹੂੰ
ਤਿੰਨਾਂ ਦਿਨਾਂ 2300 ਵੋਟ ਪੈ ਗਈ ਸੀ ਉਹਨਾਂ ਨੂੰ ਨਾ, ਤੇ ਉਦੋਂ ਕਹਿ ਤੇ ਜਦੋਂ ਖਟਕੜ ਕਲਾਂ ਮੁੱਖ ਮੰਤਰੀ ਸਹੁੰ ਚੱਕਣੀ ਸੀ, ਤੇ ਉਦੋਂ ਹੀ ਭਗਵੰਤ ਮਾਨ ਨੂੰ ਮਨਾਇਆ ਗਿਆ, ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਆਪਾਂ ਇੱਦਾਂ ਕਰੀਏ ਵੀ ਕਿਉਂਕਿ ਦਿੱਲੀ ਤੇ ਸਟੇਟ ਨਹੀਂ ਗੀ, ਜੇ ਇਹ ਸਟੇਟ ਦਾ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਬਣ ਜਾਣਗੇ, ਤੁਸੀਂ ਡਿਪਟੀ ਬਣ ਜਾਓਗੇ, ਨਾਲੇ ਕੰਮ ਸਿੱਖ ਲਓਗੇ।
ਜੀ ਜੀ ਜੀ। ਹੂੰ ਹੂੰ ਹੂੰ
ਉਹ ਹੁਣ ਉਹ ਕਹਿੰਦੇ ਵੀ ਮੇਰੇ ਨਾਲ ਤਾਂ ਵੋਟਾਂ ਲਈਆਂ
ਹੂੰ
ਸਰਕਾਰ, ਮੁੱਖ ਮੰਤਰੀ ਤੇ ਮੈਂ ਹੀ ਬਣਨਾ।
ਹੂੰ
ਮਸਾਂ ਜਿਹਾ ਮੇਰਾ ਸੁਪਨਾ ਪੂਰਾ ਹੋਇਆ, ਤੇ ਉਹ ਬਣ ਗਏ ਜ਼ਿੱਦ ਚ ਆ ਕੇ।
ਹਾਂਜੀ।
ਤੇ ਲੇਕਿਨ 3 ਸਾਲ ਤੋਂ ਮੁੱਖ ਮੰਤਰੀ ਭਗਵੰਤ ਮਾਨ ਹੁੰਦੇ ਹੋਏ ਵੀ ਮੁੱਖ ਮੰਤਰੀ ਨਹੀਂ ਗਏ।
ਹੂੰ ਜੀ, ਕਿਉਂਕਿ ਫੈਸਲੇ ਉੱਥੋਂ ਹੁੰਦੇ ਨੇ।
ਜ਼ਿੰਮੇਵਾਰੀ ਹੈਗੀ ਆ, ਲੇਕਿਨ ਫੈਸਲੇ ਕੋਈ ਹੋਰ ਕਰ ਰਿਹਾ।
ਬਿਲਕੁਲ ਸਹੀ ਜੀ।
ਜਿਹੜੇ ਉਹ ਫੈਸਲੇ ਆ ਉਧਰੋਂ ਹੋ ਰਹੇ ਹੈਗੇ ਆ।
ਹੂੰ
ਅੱਜ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਦੇ, ਹਨਾ।
ਹੂੰ ਜੀ।
ਫਿਰ ਇਹਦਾ ਉੱਥੇ ਨਾ ਜਾਣਾ, ਮੁੱਖ ਮੰਤਰੀ ਸਾਹਿਬ ਦਾ ਉੱਥੇ ਨਾ ਜਾਣਾ, 4 ਦਿਨ ਨਾ ਜਾਣਾ, ਇਹ ਕਹਿ ਕੇ ਮੈਂ ਬਾਹਰ ਆ, ਹਨਾ।
ਹੂੰ ਜੀ।
ਤੇ ਗੱਲ ਹੈਗੀ ਆ ਵੀ ਕੁਝ ਹੋਰ ਕਾਰਨ ਆ,
ਹੂੰ
ਹਨਾ, ਜੋ ਪੋਲੀਟੀਕਲ ਲੋਕ ਸੋਚਦੇ ਹੈਗੇ ਆ ਵੀ ਭਗਵੰਤ ਮਾਨ ਸਾਹਿਬ ਵੀ ਇੱਦਾਂ ਲੱਗਦਾ ਕਿ ਉਹ ਨਹੀਂ ਚਾਹੁੰਦੇ ਵੀ ਸੰਦੀਪ ਅਰੋੜਾ ਜਿੱਤ ਕੇ ਉਹਨੂੰ ਦਿੱਤਾ ਨਾ ਇੱਕ ਲਾਰਾ ਡਿਪਟੀ ਮੁੱਖ ਮੰਤਰੀ ਬਣਾਉਣ ਦਾ, ਵੀ ਤੁਹਾਨੂੰ ਡਿਪਟੀ ਮੁੱਖ ਮੰਤਰੀ ਬਣਾਵਾਂਗੇ, ਭਾਵੇਂ ਉਹਦੇ ਪਰ ਕੱਟਾਂਗੇ ਭਗਵੰਤ ਮਾਨ ਦੇ।
ਹੂੰ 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 ਜੀ। ਹਾਂਜੀ। ਹੂੰ
ਤੈਨੂੰ ਕਿਹਾ ਉਹਨਾਂ ਨੇ ਕੇਜਰੀਵਾਲ ਨੇ ਵੀ ਤੁਸੀਂ MLA ਬਣਾਉਣਾ, ਮੰਤਰੀ ਮੈਂ ਬਣਾਉਣਾ ਇਹਨੂੰ, ਹਨਾ।
ਹੂੰ ਜੀ।
ਕਾਰਨ ਕਿ ਕੇਜਰੀਵਾਲ ਸਾਹਿਬ ਨੂੰ ਦਿੱਲੀ ਦਿਸਦੀ ਹੈ, ਜੋ ਹਾਰਦੇ ਦਿੱਲੀ ਦੂਰ ਹੁੰਦੀ ਹੈ।
ਹੂੰ
ਤੇ ਭਗਵੰਤ ਮਾਨ ਸਾਹਿਬ ਦਿਲੋਂ ਕਦੇ ਵੀ ਨਹੀਂ ਚਾਹੁੰਦੇ
ਹੂੰ
ਮੈਨੂੰ ਕੇਜਰੀਵਾਲ ਹੀ ਮਤਲਬ ਇੱਥੇ ਸਾਡੀ ਕਮਾਂਡ ਕਰੇ।
ਹੂੰ
ਬੇਸ਼ੱਕ ਉਹਨਾਂ ਦੇ ਗੋਡੀਆਂ ਤੇ ਲਾਉਂਦੇ ਆ, ਉਹਨੂੰ ਸਿਆਸੀ ਗੁਰੂ ਮੰਨਦੇ ਆ, ਲੇਕਿਨ ਗੱਲ ਇਹ ਨਹੀਂ, ਗੱਲ ਲੱਗਦੀ ਆ ਕਿ ਭਗਵੰਤ ਮਾਨ ਸਾਹਿਬ ਦੇ ਕਿਤੇ ਨਾ ਕਿਤੇ ਤੇ ਨਾ ਮਤਲਬ ਪੰਜਾਬੀ ਜੱਟ ਆ ਉਹ, ਹਨਾ, ਕਿਤੇ ਕਿਤੇ ਅਣਖ ਜਾਗਦੀ ਆ, ਜ਼ਮੀਰ ਜਾਗਦੀ ਆ ਕਿ ਯਾਰ ਸੱਚੀ ਮੁੱਚੀ ਮੈਂ ਇੰਨਾ ਹੈਗਾ, ਮੈਂ ਮਸਕਰਾ ਹੀ ਆ, ਮੈਂ ਕਮੇਡੀਅਨ ਹੀ ਆ, ਮੈਨੂੰ ਲੋਕ ਸੁਣਦੇ ਆ, ਲੋਕ ਮੇਰੇ ਤੇ ਯਕੀਨ ਕਰਦੇ ਆ, ਮੇਰੇ ਇਕੱਠ ਹੁੰਦੇ ਜਦੋਂ ਮੈਂ ਗੱਲ ਕਰਦਾ, ਮੈਂ ਲੋਕ ਭੱਜੇ ਹੁੰਦੇ ਨੰਗੇ ਪੈਰੀ ਵੀ ਤੁਸੀਂ ਮੈਨੂੰ ਕੀ ਕੋਸ਼ਿਸ਼ ਕਰ ਰਹੇ ਹੋ, ਠੀਕ ਆ।
ਹੂੰ ਹੂੰ ਜੀ। ਅਣਖ। ਹੂੰ ਜੀ। ਹੂੰ ਜੀ। ਹੂੰ ਹੂੰ ਜੀ ਜੀ।
ਕੋਸ਼ਿਸ਼ ਕੀਤੀ ਇਹਨਾਂ ਨੇ, ਫਿਰ ਬਾਅਦ 'ਚ ਵੀ ਕੀਤੀ ਆ ਵੀ ਕਦੇ ਮਤਲਬ ਸੰਧਵਾਂ ਨੂੰ ਪੱਠੇ ਪਾ ਲਓ, ਹਨਾ, ਜਾਂ ਮਤਲਬ ਥੋੜ੍ਹੀ ਕੋਸ਼ਿਸ਼ ਧਾਲੀਵਾਲ ਨੇ ਕੀਤੀ ਸੀ, ਉਹਨੇ ਦਵਾ ਵੀ ਉਹਦੇ ਪਰ ਕੱਟਤੇ ਸੀਗੇ, ਹਨਾ, ਕਾਹ ਜੋਗੇ ਛੱਡਿਆ ਨਹੀਂ।
ਹੂੰ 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 ਜੀ।
ਅਮਨ ਅਰੋੜੇ ਨੇ ਵੀ ਉੱਥੇ ਜਾ ਗੱਲ ਕੀਤੀ, ਦਿੱਲੀ ਜਾ ਕੀਤੀ ਕਿ ਸਭ ਅੱਛਾ ਨਹੀਂਗਾ, ਹਨਾ, ਉਹਨਾਂ ਨੂੰ ਵੀ ਪ੍ਰਧਾਨ ਬਣਾਇਆ, ਇਸੇ ਕਰਕੇ ਬਣਾਇਆ।
ਹੂੰ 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 ਜੀ। ਹੂੰ
ਗੱਲ ਹੈਗੀ ਕਿ ਉਹ ਗੱਲ ਨਹੀਂ ਬਣ ਰਹੀ।
ਹੂੰ
ਤੇ ਮੈਨੂੰ ਲੱਗਦਾ ਕਿ ਇਹ ਜਦੋਂ ਨਾ ਤਾਂ ਨੈਗੇਟਿਵਿਟੀ ਚੱਲ ਰਹੀ ਹੋਵੇ, ਉਦੋਂ ਅਫਸਰ ਵੀ ਕਿੰਨਾ ਕੁ ਸਾਹ ਲੈਣਗੇ,
ਹੂੰ
ਕਿੰਨੀਆਂ ਕੁ ਫੋੜੀਆਂ ਲਾ ਕੇ ਉਹਨੂੰ ਜਿਤਾਉਣਗੇ ਵਿਚਾਰੇ ਨੂੰ, ਸੰਦੀਪ ਅਰੋੜੇ ਨੂੰ, ਹਨਾ?
ਬਿਲਕੁਲ ਜੀ। ਹੂੰ
ਤੇ ਫਿਰ ਵੀ ਚਲੋ ਮੈਨੂੰ ਲੱਗਦਾ ਕੋਸ਼ਿਸ਼ ਤਾਂ ਕਰਨਗੇ, ਸਰਕਾਰ ਤੇ ਪੱਬਾਂ ਭਾਰੀ ਹੈ, ਤੇ ਕਿਉਂਕਿ ਸਰਕਾਰ ਡਬਲ ਚੱਲ ਰਹੀ ਇੱਥੇ।
ਹੂੰ ਹੂੰ ਹੂੰ
ਲੇਕਿਨ ਜਿਹੜੀ ਤੁਸੀਂ ਗੱਲ ਕਾਂਗਰਸ ਦੀ ਕੀਤੀ ਆ, ਫਿਰ ਗੱਲ ਉਹੀ ਆ ਗਈ ਜਿਹੜੀ ਆਪਾਂ ਪਹਿਲਾਂ ਕੀਤੀ, ਜਿਹੜੀ ਤੁਸੀਂ ਫਿਰ ਕਟਾਕਸ਼ ਕੀਤਾ ਹੈਗਾ ਵੀ ਜਿਹੜੀ ਇਹਦੀ ਆਪੋ ਧਾੜ ਹੈਗੀ ਆ, ਹਨਾ, ਇਹਨਾਂ ਦਾ ਇਕੱਠੇ ਨਾ ਹੋਣਾ, ਜਿਹੜੇ ਲੜ ਰਹੇ ਹੈਗੇ ਆ ਮੂਹਰੇ ਫਰੰਟ ਤੇ, ਉਹਨਾਂ ਦੇ ਈਗੋਇਸਟ ਕਿੰਨੇ ਹੋ ਜਾਣਾ, ਹਨਾ।
ਜੀ। ਹੂੰ ਹੂੰ ਜੀ। ਹੂੰ
ਲੋਕ ਤੇ ਇਹ ਵੀ ਕਹਿ ਰਹੇ ਹੈਗੇ ਆ ਕਿ ਜਿਹੜੇ ਮਤਲਬ ਜਿਹੜੀ ਧਿਰ ਲੜ ਰਹੀ ਹੈ ਮੂਹਰੇ 2027 ਚ, ਉਹ ਕਾਂਗਰਸ ਨੂੰ ਨਹੀਂ ਲੜਨਗੇ,
ਹੂੰ ਉਹਨਾਂ ਦਾ ਆਪਣਾ ਹੋ ਜਾਊਗਾ ਇੱਕ ਪਾਰਟੀ ਅਲੱਗ।
ਉਹ ਭਾਜਪਾ,
ਅੱਛਾ ਜੀ।
ਠੀਕ ਆ ਕਿ ਨਹੀਂ?
ਜੀ।
ਭਾਜਪਾ ਵੀ ਚਾਹੁੰਦੀ ਹੈਗੀ ਆ ਕਿ ਜਿਹੜਾ ਹੈਗਾ ਕੇਜਰੀਵਾਲ ਉੱਥੇ ਨਾ ਪਹੁੰਚੇ।
ਹੂੰ
ਭਾਜਪਾ ਨੂੰ ਭਾਵੇਂ ਕਿਸੇ, ਕਿਉਂਕਿ ਰਵਨੀਤ ਬਿੱਟੂ ਤੇ ਆਸ਼ੂ ਦੀ ਬੜੀ ਪਿਆਰੀ ਦੋਸਤੀ ਹੈ, ਹਨਾ।
ਜੀ, ਹਾਂਜੀ। ਹੂੰ
ਜਦੋਂ ਵਿਜੀਲੈਂਸ ਨੇ ਉਹਨਾਂ ਨੂੰ ਵਾਲ ਸਹੀ ਕਰਾਉਂਦਿਆਂ ਨੂੰ ਫੜਨ ਆਏ ਤੇ ਬਿੱਟੂ ਲੜਿਆ ਸੀ,
ਹੂੰ ਜੀ, ਹਾਂਜੀ।
ਬਿੱਟੂ ਨੇ ਕਮਾਲ ਕਰਤੀ ਸੀ, ਬਿੱਟੂ ਉਹਨਾਂ ਲਈ ਸ਼ਹੀਦ ਹੋਣ ਨੂੰ ਫਿਰਦੇ ਸੀਗੇ।
ਹੂੰ
ਤੇ ਬਿੱਟੂ ਨੇ ਵੀ ਮਤਲਬ ਹਾਈ ਕਮਾਂਡ ਨਾਲ ਫੈਸਲਾ ਕਰ ਸਕਦੇ ਆ ਕਿ ਆਪਾਂ ਗੁਪਤਾ ਜੀ ਨੂੰ ਗੁਪਤ ਹੀ ਰਹਿਣ ਦਈਏ, ਹਨਾ, ਤੇ ਆਸ਼ੂ ਨੂੰ ਲੈ ਆਈਏ ਤੇ ਆਸ਼ੂ ਸਾਡੇ ਗਾਂਹ ਕੰਮ ਆਊਗਾ, MLA ਤੇ ਪੱਕਾ ਹੀ ਬਣੂਗਾ,
ਹੂੰ ਹੂੰ ਬਿਲਕੁਲ ਜੀ।
ਹਨਾ ਜੀ।
ਜੀ ਜੀ ਜੀ।
ਇਸ ਕਰਕੇ ਹੋਰ ਵੀ ਬਾਕੀ ਜਿਹੜੇ ਸਹਿਯੋਗੀ ਹੈਗੇ ਆ, ਤੇ ਮੈਨੂੰ ਲੱਗਦਾ ਕਿ ਇਹ ਕਿਆਸ ਰਹੀਆਂ ਲਾ ਰਹੇ, ਸਿਆਸੀ ਇਲਜ਼ਾਮ ਲਾ ਰਹੇ ਲੋਕ ਵੀ ਜਿਹੜੇ ਮਤਲਬ ਨਾ ਚਰਨਜੀਤ ਚੰਨੀ ਸਾਹਿਬ, ਉਹਨਾਂ ਦੀ ਜਿਹੜੀ ਜਿੰਨੀ ਵੀ ਤੁਸੀਂ ਭਾਸ਼ਾ ਬੋਲੀ, ਜਿੰਨੇ ਉਹਨਾਂ ਨੇ ਮਤਲਬ ਹੁਣ ਤੱਕ ਕੰਮ ਕੀਤਾ ਹੈਗਾ, ਉਹ ਭਾਜਪਾ ਦਾ ਹੀ ਕੀਤਾ ਉਹਨਾਂ ਨੇ, ਹਨਾ।
ਹੂੰ ਹੂੰ ਜੀ ਜੀ ਜੀ। ਹਾਂਜੀ। ਹੂੰ ਹੂੰ
ਜਿਹਨਾਂ ਨੂੰ ਵਧੀਆ ਇੱਕ ਮਤਲਬ ਮੈਂਬਰ ਪਾਰਲੀਮੈਂਟ ਦਾ ਰੁਤਬਾ ਮਿਲਿਆ ਉਹਨਾਂ ਨੂੰ ਇੱਕ ਖਾਸ, ਉਹਦੇ ਵਿੱਚ ਵੀ ਗੱਲ ਹੈਗੀ ਹੈ ਵੀ ਤੁਸੀਂ ਕਿਸਾਨਾਂ ਲਈ ਤੇ ਲੜ ਰਹੇ ਆ, ਕਿਸਾਨਾਂ ਦੇ ਖਿਲਾਫ ਚੱਲ ਰਹੀ ਆ ਮੋਦੀ ਸਰਕਾਰ, ਕਿਸਾਨਾਂ ਨੂੰ ਕੁਝ ਦੇ ਹੀ ਨਹੀਂ ਰਹੀ ਮੰਨ ਕੇ ਵੀ, ਤੇ ਜਿਹੜੀ ਰਿਪੋਰਟ ਬਣਾਈ ਹੈ 400 ਸਫ਼ੇ ਦੀ, 450 ਸਫ਼ੇ ਦੀ ਚੰਨੀ ਨੇ ਬਣਾਈ ਹੈਗੀ ਆ, ਉਹਦੇ ਤੁਸੀਂ ਮੋਹਰ ਲਾ ਰਹੇ ਆ ਵੀ ਬੈਸਟ ਪਾਰਲੀਮੈਂਟ ਦਾ ਅਵਾਰਡ ਦੇ ਰਹੇ ਉਹਨੂੰ, ਹੈਨਾ।
ਹਾਂਜੀ। ਹੂੰ ਹੂੰ ਜੀ। ਹੂੰ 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 ਜੀ ਜੀ।
ਉਹਦੇ 'ਚ ਵੀ ਲੱਗਦਾ ਕਿ ਚੰਨੀ ਸਾਹਿਬ ਨੂੰ ਵੀ ਲੱਗਦਾ, ਹੈਨਾ।
ਹੂੰ
ਚੰਨੀ ਸਾਹਿਬ ਵੀ ਮੈਂ ਦੇਖਿਆ ਕਿ ਉਦੋਂ ਗਏ ਨਾ ਰਾਜਾ ਵੜਿੰਗ ਜਾਂ ਦੂਜੇ ਬਘੇਲ ਹੋਣਾਂ ਨੇ ਕਾਨਫਰੰਸ ਕੀਤੀ ਆ, ਉੱਥੇ ਨਾ ਚੰਨੀ ਦਿਸਿਆ, ਨਾ ਆਸ਼ੂ ਦਿਸਿਆ, ਨਾ ਰਾਣਾ ਗੁਰਜੀਤ ਸਿੰਘ ਦਿਸਿਆ।
ਹੂੰ ਹਾਂਜੀ। ਹੂੰ ਰਾਣਾ ਗੁਰਜੀਤ ਜੀ ਵੀ।
ਉਹ ਟੀਮ ਕਹਿੰਦੇ ਅਸੀਂ ਤਾਂ ਲੜ ਰਹੇ ਹਾਂ, ਅਸੀਂ ਤਾਂ ਮੋਰਚਾ ਸੰਭਾਲੇ ਹੋਏ ਆ, ਅਸੀਂ ਤਾਂ ਘਰ ਘਰ ਤੁਰੇ ਫਿਰਦੇ ਹਾਂ, ਅਸੀਂ ਪ੍ਰੈਸ ਕਾਨਫਰੰਸ ਤਾਂ ਕਰ ਲਈਏ।
ਹੂੰ ਹੂੰ ਜੀ।
ਹੁਣ ਤੁਸੀਂ ਕੀ ਸ਼ੋਅ ਕਰਨਾ ਚਾਹੁੰਦੇ ਹੋ?
ਹੂੰ
ਅਕਸਰ ਨੂੰ ਉਹ ਸ਼ਹਿਰੀ ਲੋਕ ਆ, ਉਹ ਪਿੰਡਾਂ ਦੇ ਲੋਕ ਨਹੀਂਗੇ, ਹਨਾ, ਜੋ ਕਿਸੇ ਮਤਲਬ ਭਾਵੁਕਤਾ ਜਾ ਕੇ ਕਿਸੇ ਮਗਰ ਵਹਿ ਤੁਰਨਗੇ।
ਜੀ। ਹੂੰ ਹੂੰ
ਉਹ ਸ਼ਹਿਰੀ ਲੋਕ ਜਿਹੜੇ ਹੈਗੇ ਆ, ਉਹਨਾਂ ਦਾ ਫੈਸਲਾ ਹੋਣਾ।
ਹੂੰ
ਸੋ ਇਹ ਗੱਲ ਹੈਗੀ ਕਿ ਮੈਨੂੰ ਲੱਗਦਾ ਜਿਹੜੀ ਤੁਹਾਡੇ ਇੱਕ ਸਵਾਲ ਹੈਗਾ ਕਿ ਇਹਨਾਂ ਨੇ ਆਪਣੇ ਪੈਰ ਤੇ ਕੁਹਾੜੀ ਮਾਰੀ ਜਾ ਰਿਹਾ, ਇਹ 27 ਦੇ ਸੁਪਨੇ ਲੈਣ ਵਾਲੇ ਮੈਨੂੰ ਲੱਗਦਾ ਕਿਤੇ 25 ਚ ਨਾ ਹਾਰ ਜਾਣ।
ਹੂੰ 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 ਜੀ। ਹੂੰ ਬਿਲਕੁਲ।
ਹਾਂ,
ਇਹ ਤਾਂ ਹੁਣ ਸਮੇਂ ਦੀ ਕੁੱਖ ਦੇ ਵਿੱਚ ਹੈ ਜੀ। ਸੋ ਖਹਿੜਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਨਵੇਂ ਸਿਆਸੀ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।